ਵਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਮਹਾਰਾਜ ਸਾਹਿਬ ਦਇਆ ਕਰਦੇ ਕਿ ਵੱਡਿਆਂ ਭਾਗਾਂ ਨਾਲ ਸਾਧੂ ਦੀ, ਪ੍ਰਮਾਤਮਾ ਦੇ ਪਿਆਰੇ ਜਨਾਂ ਦੀ, ਮਹਾਤਮ ਜਨਾਂ ਦੀ ਜਿਹੜੀ ਸੰਗਤ ਪ੍ਰਾਪਤ ਹੁੰਦੀ ਹੈ। ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮਹਾਰਾਜ ਕਿਰਪਾ ਕਰਦੇ ਵੱਡਿਆਂ ਭਾਗਾਂ ਦੇ ਨਾਲ, ਕਿਉਂਕਿ ਸਭ ਤੋਂ ਵੱਡਾ ਪਰਮਾਤਮਾ ਦੀ ਵਡਿਆਈ ਕਰਨ ਦਾ ਸਾਧਨ ਹੀ ਸੰਗਤ ਹੈ। ਸਤ ਸੰਗਤ ਵਿੱਚ ਬਹਿ ਕੇ ਪਰਮਾਤਮਾ ਦਾ ਨਾਮ ਜਪਣਾ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਜਿਹਦੇ ਵੱਡੇ ਚੰਗੇ ਕਰਮ ਹੋਣ, ਉਹਨੂੰ ਸੰਗਤ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਕਿਰਪਾ ਕਰਦੇ ਤੇ ਸੰਗਤ ਦਾ ਲਾਹਾ ਬਹੁਤ ਵੱਡਾ ਹੈ। ਸੰਗਤ ਕਰਨ ਵਾਲਾ ਬੰਦਾ ਆਪਣੇ ਮਾੜਿਆਂ ਕਰਮਾਂ ਦਾ ਨਾਸ਼ ਕਰਕੇ ਚੰਗਿਆਂ ਕਰਮਾਂ ਵੱਲ ਵੱਧਦਾ ਹੈ, ਤੇ ਕੁਸੰਗਤ ਕਰਨ ਵਾਲਾ ਬੰਦਾ ਆਪਣੇ ਚੰਗਿਆਂ ਕਰਮਾਂ ਨੂੰ ਕਾਲਖ ਬਣਾ ਕਰਕੇ, ਕੋਲੇ ਬਣਾ ਕੇ ਮਾੜਿਆਂ ਕਰਮਾਂ ਦੇ ਵੱਲ ਵੱਧ ਪੈਂਦਾ ਹੈ। ਇਹਦੇ ਬਾਬਤ ਵਿਦਵਾਨ ਜਨ ਕਹਿੰਦੇ, ਦੋ ਮਨੁੱਖ ਸਨ, ਦੋਵੇਂ ਇੱਕੋ ਪਿੰਡ ਦੇ ਰਹਿਣ ਵਾਲੇ। ਇੱਕ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀਆਂ ਦੀ ਸੰਗਤ ਵਿੱਚ ਜਾਇਆ ਕਰਦਾ ਸੀ ਤੇ ਇੱਕ ਵੇਸਵਾ ਦਾ ਨਾਚ ਵੇਖਣ ਵਾਸਤੇ ਜਾਂਦਾ ਸੀ। ਦੋਵੇਂ ਜਾਣੇ ਜਾਇਆ ਕਰਦੇ। ਇੱਕ ਦਿਨ ਤੁਰੇ ਜਾਂਦਿਆਂ ਦੋਵਾਂ ਦਾ ਮਿਲਾਪ ਹੋਇਆ ਆਪਸ ਵਿੱਚ। ਉਹ ਕਹਿੰਦੇ ਵੀ ਆਪਾਂ ਦੋਵਾਂ ਨੇ ਇਕੱਠਿਆਂ ਨੇ ਘਰ ਨੂੰ ਵਾਪਸ ਜਾਣਾ ਹੈ, ਤੇ ਜਿਹੜਾ ਵੀ ਪਹਿਲਾਂ ਆ ਗਿਆ ਉਹ ਇੱਥੇ ਆ ਰੁੱਖ ਥੱਲੇ ਦੂਜੇ ਨੂੰ ਉਡੀਕੇਗਾ। ਉਹਨੇ ਆਖਿਆ ਠੀਕ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਸੰਗਤ ਵਿੱਚ ਸਿੱਖ ਗਿਆ, ਗੁਰੂ ਸਾਹਿਬ ਜੀ ਬਚਨ ਬਿਲਾਸ ਕਰਦੇ ਸੁਣ ਰਹੇ। ਤੇ ਜਿਹੜਾ ਵੇਸਵਾ ਦਾ ਨਾਚ ਵੇਖਣ ਵਾਸਤੇ ਜਾਂਦਾ ਸੀ, ਉਹ ਜਾਂਦਾ ਜਾਂਦਿਆਂ ਨੂੰ ਦਰਵਾਜ਼ਾ ਬੰਦ ਹੁੰਦਾ, ਜਿੰਦਰਾ ਲੱਗਾ ਹੁੰਦਾ। ਦਰਵਾਜ਼ਾ ਬੰਦ ਵੇਖ ਕੇ ਉਸੇ ਵੇਲੇ ਵਾਪਸ ਮੁੜ ਆਉਂਦਾ ਹੈ ਤੇ ਆ ਕੇ ਰੁੱਖ ਥੱਲੇ ਬਹਿ ਕੇ ਦੂਜੇ ਦੀ ਉਡੀਕ ਕਰਦਾ। ਉਡੀਕ ਕਰਦਿਆਂ ਕਰਦਿਆਂ ਉਹ ਧਰਤੀ ਨੂੰ ਪੱਟਣ ਲੱਗ ਪੈਂਦਾ ਹੈ। ਧਰਤੀ ਪੱਟਦਿਆਂ ਉਹਨੂੰ ਇੱਕ ਸੋਨੇ ਦੀ ਮੋਹਰ ਪ੍ਰਾਪਤ ਹੁੰਦੀ ਹੈ। ਥੋੜ੍ਹੀ ਹੋਰ ਧਰਤੀ ਨੂੰ ਪੱਟਦਾ ਹੈ, ਇੱਕ ਬਰਤਨ ਦਿਖਾਈ ਦਿੰਦਾ ਹੈ। ਜਦੋਂ ਬਰਤਨ ਨੂੰ ਪੱਟਦਾ ਹੈ ਤੇ ਉਹਦੇ ਵਿੱਚ ਕੋਲੇ ਹੀ ਭਰੇ ਹੁੰਦੇ ਆ ਸਾਰੇ। ਕੋਲਿਆਂ ਨਾਲ ਭਰਿਆ ਬਰਤਨ ਵੇਖ ਕੇ ਬੜਾ ਪਰੇਸ਼ਾਨ, ਬੜਾ ਹੈਰਾਨ ਹੋ ਜਾਂਦਾ ਹੈ। ਇੰਨੇ ਚਿਰ ਨੂੰ ਗੁਰੂ ਕਾ ਸਿੱਖ ਆਉਂਦਾ ਹੈ। ਉਹ ਸਿੱਖ ਥੋੜ੍ਹਾ ਲੰਗ ਮਾਰ ਕੇ ਤੁਰਦਾ ਪਿਆ।
ਤੇ ਉਹ ਕਹਿੰਦਾ ਹੈ ਕਿ ਭਾਈ ਚੰਗਾ ਭਲਾ ਗਿਆ ਸੀ, ਹੁਣ ਲੰਗ ਮਾਰਦਾ ਤੁਰਿਆ ਆਉਣਾ। ਉਹਨੇ ਆਖਿਆ, ਜਦੋਂ ਮੈਂ ਸੰਗਤ ਚੋਂ ਬਾਹਰ ਆਇਆ ਵੀ ਅਚਾਨਕ ਮੇਰੀ ਪੈਰ ਦੇ ਵਿੱਚ ਕੋਈ ਕੰਡਾ ਵੱਜ ਗਿਆ, ਸੂਲ ਵੱਜ ਗਈ, ਜਿਸ ਕਰਕੇ ਥੋੜਾ ਪੈਰ ਦੇ ਵਿੱਚੋਂ ਖੂਨ ਵਗਿਆ, ਥੋੜੀ ਦਰਦ ਹੈ, ਤਾਂ ਕਰਕੇ ਥੋੜਾ ਜ਼ਮੀਨ ਤੇ ਪੈਰ ਰੱਖਣ ਲੱਗਿਆਂ ਤਕਲੀਫ ਜਿਹੀ ਹੁੰਦੀ ਹੈ। ਉਹਨੇ ਆਖਿਆ ਵੀ ਮੇਰੇ ਨਾਲ ਆਹ ਘਟਨਾ ਹੋਈ, ਤੇਰੇ ਪੈਰ 'ਚ ਕੰਡਾ ਵੱਜਾ, ਵੀ ਕੋਈ ਨਾ ਕੋਈ ਤਾਂ ਇਹ ਮੇਲ ਹੈ ਆ ਦੋਵਾਂ ਗੱਲਾਂ ਦਾ। ਤੇ ਸਿੱਖ ਨੇ ਆਖਿਆ, ਜੇ ਇਹ ਗੱਲ ਹੈ ਤੇ ਆਪਾਂ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਕੋਲ ਜਾਂਦੇ, ਸਤਿਗੁਰੂ ਭਰਮ ਦੇ ਪਰਦੇ ਚੁੱਕਣ ਵਾਸਤੇ ਹੀ ਸੰਸਾਰ ਤੇ ਆਏ ਆ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਕੋਲ ਗਏ, ਸਤਿਗੁਰੂ ਜੀ, ਇਹਨੂੰ ਸੋਨੇ ਦਾ ਸਿੱਕਾ ਲੱਭਾ, ਇਹਨੇ ਧਰਤੀ ਪੱਟੀ, ਗਾਗਰ ਕੋਲਿਆਂ ਦੀ ਪ੍ਰਾਪਤ ਹੋ ਗਈ। ਮੈਂ ਸੰਗਤ ਚੋਂ ਬਾਹਰ ਗਿਆ, ਮੇਰੇ ਸੂਲ ਵੱਜ ਗਈ, ਮਹਾਰਾਜ ਸਾਹਿਬ, ਇਹ ਕਾਰਨ ਕੀ ਹੈ? ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਕਹਿੰਦੇ, ਇਹਦੇ ਕਰਮ ਸੋਨੇ ਦੀਆਂ ਗਾਗਰਾਂ ਨਾਲ ਭਰੇ ਪਏ ਸਨ, ਇਹਦੇ ਕਰਮਾਂ 'ਚ ਸੋਨੇ ਦੀਆਂ ਗਾਗਰਾਂ ਸਨ, ਪਰ ਜਦੋਂ ਵੇਸਵਾ ਦੇ ਨਾਚ ਵੱਲ ਚੱਲ ਗਿਆ, ਕੁਸੰਗਤ ਕਰਨ ਲੱਗ ਪਿਆ, ਮਹਾਰਾਜ ਕਹਿੰਦੇ ਇੱਕੋ ਇੱਕ ਚੰਗਾ ਕਰਮ ਰਹਿ ਗਿਆ, ਬਾਕੀ ਸਾਰੇ ਸਾੜ ਕੇ ਬਹਿ ਗਿਆ ਤੇ ਉਹ ਕੋਲੇ ਬਣ ਗਏ। ਜਿਹੜਾ ਇੱਕ ਸੋਨੇ ਚੰਗਾ ਕਰਮ ਰਹਿ ਗਿਆ, ਉਹ ਸੋਨੇ ਦੀ ਮੋਹਰ ਪ੍ਰਾਪਤ ਹੋ ਗਈ ਇੱਕ। ਜਦੋਂ ਹੋਰ ਥੱਲੇ ਗਿਆ ਤੇ ਮਾੜਿਆਂ ਕਰਮਾਂ ਕਰਕੇ ਵੇਸਵਾ ਦਾ ਨਾਚ ਵੇਂਹਦਾ, ਕੁਸੰਗਤ ਕਰਦਾ ਰਿਹਾ, ਤੇ ਮਹਾਰਾਜ ਕਹਿੰਦੇ ਫਿਰ ਉਹ ਸੋਨੇ ਦੀ ਗਾਗਰ ਕੋਲਿਆਂ ਦੀ ਹੋ ਗਈ। ਤੇ ਪਾਤਸ਼ਾਹ ਕਹਿੰਦੇ, ਸਿੱਖਾ, ਤੇਰੇ ਕਰਮਾਂ 'ਚ ਲਿਖਿਆ ਸੀ ਸੂਲੀ ਤੇ ਚੜ੍ਹਨਾ। ਸੂਲੀ ਤੇ ਚੜ੍ਹਨਾ ਕੋਈ ਛੋਟੀ ਮੋਟੀ ਸਜ਼ਾ ਨਹੀਂ ਹੁੰਦੀ। ਸੂਲੀ ਤੇ ਚੜ੍ਹਾ ਕੇ ਹੱਥਾਂ 'ਚ ਕਿੱਲ ਠੋਕ ਦਿੰਦੇ, ਬੰਦੇ ਨੂੰ ਤਾਂਹ ਟੰਗ ਦਿੰਦੇ ਐ। ਤੇ ਪਾਤਸ਼ਾਹ ਕਿਰਪਾ ਕਰਦੇ, ਉਹ ਸੂਲੀ ਤੇ ਚੜ੍ਹਨ ਵਾਲਾ ਦੁੱਖ ਤੈਨੂੰ ਇੱਕ ਚੰਗੇ ਕਰਮਾਂ ਕਰਕੇ, ਸੰਗਤ ਕਰਨ ਕਰਕੇ ਤੇਰੇ ਮਾੜੇ ਕਰਮ ਨਾਸ਼ ਹੋ ਗਏ। ਤੇ ਗੁਰੂ ਸਾਹਿਬ ਕਿਰਪਾ ਕੀਤੀ, ਸੰਗਤ ਕਰਨ ਕਰਕੇ ਪਰਮਾਤਮਾ ਨੇ ਇੱਕ ਕੰਡੇ ਦਾ ਦੁੱਖ ਦੇ ਕੇ, ਕੰਡਾ ਚੁੱਭਣ ਜਿੰਨਾ ਦਰਦ ਦੇ ਕੇ ਮਹਾਰਾਜ ਕਹਿੰਦੇ ਤੇਰੇ ਮਾੜੇ ਕਰਮਾਂ ਦਾ ਨਾਸ਼ ਕਰ ਦਿੱਤਾ। ਇਹ ਹੈ ਸੰਗਤ ਕਰਨ ਦਾ ਲਾਹਾ ਤੇ ਕੁਸੰਗਤ ਕਰਨ ਦੀ ਹਾਨੀ। ਸੰਗਤ ਕਰਾਂਗੇ ਤੇ ਮਹਾਰਾਜ ਕਹਿੰਦੇ ਮਾੜੇ ਕਰਮ ਨਾਸ਼ ਹੁੰਦੇ ਐ, ਚੰਗੇ ਕਰਮ ਪ੍ਰਾਪਤ ਹੁੰਦੇ ਐ। ਕੁਸੰਗਤ ਕਰਾਂਗੇ, ਚੰਗੇ ਕਰਮ ਨਾਸ਼ ਹੋ ਜਾਂਦੇ ਤੇ ਬੰਦਾ ਮਾੜਿਆਂ ਵੱਲ ਵੱਧ ਪੈਂਦਾ।